ਲੋਕ ਸਭਾ ਦੇ ਸਿਫਰ ਕਾਲ ਦੌਰਾਨ ਐਮ ਪੀ ਗੁਰਜੀਤ ਸਿੰਘ ਔਜਲਾ ਨੇ ਅੰਮ੍ਰਿਤਸਰ ਨਾਲ ਸੰਬੰਧਿਤ ਵੱਡੇ ਰੇਲਵੇ ਵਿਕਾਸ ਪ੍ਰੋਜੈਕਟਾਂ ਨੂੰ ਤੁਰੰਤ ਤਰਜੀਹ ਦੇਣ ਦੀ ਮੰਗ ਕੀਤੀ। ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਇੱਕ ਅੰਤਰਰਾਸ਼ਟਰੀ ਧਾਰਮਿਕ ਅਤੇ ਸੈਲਾਨੀ ਕੇਂਦਰ ਹੈ, ਪਰ ਰੇਲਵੇ ਸਹੂਲਤਾਂ ਸ਼ਹਿਰ ਦੀਆਂ ਵਧਦੀਆਂ ਜ਼ਰੂਰਤਾਂ ਦੇ ਅਨੁਸਾਰ ਨਹੀਂ ਚੱਲ ਰਹੀਆਂ। ਸੰਸਦ ਮੈਂਬਰ ਨੇ ਅੰਮ੍ਰਿਤਸਰ ਲਈ ਇੱਕ ਨਵੀਂ ਟੂਰਿਸਟ ਰੇਲ ਲਾਈਨ ਅਤੇ ਸਰਕਟ ਬਣਾਉਣ ਦੀ ਵੀ ਮੰਗ ਕੀਤੀ।
ਮੈਂ ਸਭ ਤੋਂ ਪਹਿਲਾਂ ਰੇਲਵੇ ਮੰਤਰੀ ਅਸ਼ਵਨੀ ਵੈਸ਼ਨਵ ਜੀ ਦਾ ਔਰ ਬਿੱਟੂ ਜੀ ਦਾ ਧੰਨਵਾਦ ਕਰਦਾ ਕਿ ਮੇਰੀ ਅੱਠ ਸਾਲ ਦੀ ਲੰਬੀ ਮੰਗ ਮਿੰਨਤ, ਪੱਟੀ ਮਖੂ ਲਿੰਕ ਜਿਹੜਾ ਇਹਨਾਂ ਨੇ ਜ਼ਮੀਨ ਸਰਕਾਰ ਨੇ ਲੈ ਕੇ ਦੇਣੀ ਕੀਤੀ ਹੈ, ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ, ਕਿਉਂਕਿ ਪਹਿਲੋਂ ਰਾਜ ਸਰਕਾਰ ਨੇ ਲੈ ਕੇ ਦੇਣੀ, ਪਰ ਮੇਰੀ ਮੰਗ ਸੀ ਕਿ ਉਹਨਾਂ ਕੋਲ ਪੈਸੇ ਹੈ ਨਹੀਂ ਸਟੇਟ ਕੋਲ, ਕੇਂਦਰ ਸਰਕਾਰ ਦੇਵੇ, ਤੇ ਉਹ ਇਹਨਾਂ ਨੇ ਪੂਰੀ ਕੀਤੀ ਹੈ। ਹੁਣ ਮੇਰੀ ਮੰਗ ਹੈ ਕਿ ਅੰਮ੍ਰਿਤਸਰ ਯਾਤਰੀ ਯਾਤਰੀ ਸਥਲ ਹੈ ਜੀ, ਜਿੱਥੇ ਰਿਲੀਜੀਅਸ ਲੋਕ ਆਉਂਦੇ ਨੇ, ਉੱਥੇ ਵਪਾਰਕ ਲੋਕ ਵੀ ਆਉਂਦੇ, ਔਰ ਰਿਲੀਜੀਅਸ ਮਹੱਤਤਾ ਨੂੰ, ਧਾਰਮਿਕ ਮਹੱਤਤਾ ਨੂੰ ਧਿਆਨ 'ਚ ਰੱਖਦੇ ਹੋਏ ਇੱਕ ਰੇਲਵੇ ਸਟੇਸ਼ਨ ਨਵਾਂ ਹੋਣਾ ਚਾਹੀਦਾ। ਪਿਊਸ਼ ਗੋਇਲ ਜੀ ਨੇ ਸਦਨ 'ਚ ਖਲੋ ਕੇ ਕਿਹਾ ਸੀ ਲਾਸਟ ਟਾਈਮ ਕਿ ਤੁਹਾਡਾ ਰੇਲਵੇ ਸਟੇਸ਼ਨ ਪਾਸ ਕਰ ਦਿੱਤਾ ਗਿਆ, ਪਰ ਅਜੇ ਤੱਕ ਉਹ ਰੇਲਵੇ ਸਟੇਸ਼ਨ ਦੇ ਕੋਈ ਡਿਜ਼ਾਈਨ 'ਚ ਫਰਕ ਸੀ, ਜਿੱਥੇ ਮੈਂ ਪ੍ਰਸ਼ਨ ਲਾਇਆ ਸੀ, ਪਰ ਉਹ ਡਿਜ਼ਾਈਨ ਰਿਮੂਵ ਕਰਕੇ ਨਵਾਂ ਡਿਜ਼ਾਈਨ ਬਣਨਾ, ਪਰ ਅਜੇ ਤੱਕ ਪਤਾ ਨਹੀਂ। ਮੇਰੀ ਬੇਨਤੀ ਹੈ ਅਸ਼ਵਨੀ ਵੈਸ਼ਨਵ ਜੀ ਨੂੰ ਕਿ ਉਹ ਜਲਦੀ ਤੋਂ ਜਲਦੀ ਸਟੇਸ਼ਨ ਜਿਹੜਾ ਅੰਮ੍ਰਿਤਸਰ ਨੂੰ ਦਿੱਤਾ ਜਾਵੇ। ਸਰ, ਮੇਰੀ ਬੇਨਤੀ ਹੈ ਸਰ, ਇਸ ਯਾਤਰੀ ਸਥਲ ਨੂੰ ਕਾਮਯਾਬ ਕਰਨ ਵਾਸਤੇ ਮੇਰਾ ਮੰਨਣਾ ਹੈ ਕਿ ਇੱਕ ਟੂਰਿਸਟ ਸਰਕਟ ਹੋਣਾ ਚਾਹੀਦਾ। ਸੁਲਤਾਨਪੁਰ ਲੋਧੀ ਤੋਂ ਗੋਇੰਦਵਾਲ ਤੱਕ ਨਵੀਂ ਲਾਈਨ ਵਿਛੇ ਔਰ ਉਹ ਰੇਲ ਲਾਈਨ ਜਿਹੜੀ ਹੈ, ਇੱਕ ਡੀਐਮਯੂ ਟ੍ਰੇਨ ਜਿਹੜੀ ਹੈ, ਸੁਲਤਾਨਪੁਰ ਲੋਧੀ, ਗੋਇੰਦਵਾਲ, ਖਡੂਰ ਸਾਹਿਬ, ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ ਔਰ ਰਮਦਾਸ ਔਰ ਡੇਰਾ ਬਾਬਾ ਨਾਨਕ ਤੱਕ ਡੀਐਮਯੂ ਟ੍ਰੇਨ ਚੱਲੇ। ਸਾਹਿਬ ਸਾਹਿਬ ਇਹਦੇ ਨਾਲ ਕੀ ਹੈ ਕਿ ਜਿਹੜਾ ਲੋਕਲ ਵਿਦਿਆਰਥੀ, ਕਿਸਾਨ, ਮਜ਼ਦੂਰ ਔਰ ਸਾਰਿਆਂ ਨੂੰ ਬਹੁਤ ਫਾਇਦਾ ਹੈ, ਲੋਕਲ ਲੇਬਰ ਕਰਨ ਵਾਲਿਆਂ ਨੂੰ। ਸਾਹਿਬ, ਮੇਰੀ ਬੇਨਤੀ ਇੱਕ ਹੋਰ ਹੈ, ਇਸ ਸਰਕਟ ਨੂੰ ਵਧਾਉਂਦੇ ਹੋਏ ਬਿਆਸ ਕਾਦੀਆਂ ਜੇ ਰੇਲ ਲਾਈਨ ਜੋੜ ਦਿੱਤੀ ਜਾਵੇ, ਫਿਰ ਅੰਮ੍ਰਿਤਸਰ, ਬਿਆਸ, ਕਾਦੀਆਂ, ਅੰਮ੍ਰਿਤਸਰ ਵੀ ਇੱਕ ਸਰਕਟ ਬਣ ਜਾਂਦਾ।
धन्यवाद,
ਸਰ ਸਭ ਸਾਡੇ ਕੋਲ ਕੁਝ ਨਹੀਂ ਹੈਗਾ।
धन्यवाद,
ਜਦੋਂ ਜੰਗ ਹੁੰਦੀ ਹੈ, ਕੋਈ ਕਰੋਨਾ ਦੀ ਮਾਰ ਪੈਂਦੀ ਹੈ, ਸਾਡੀ ਟੂਰਿਸਟ ਇੰਡਸਟਰੀ ਬਿਲਕੁਲ ਬੰਦ ਹੋ ਜਾਂਦੀ ਹੈ। ਸਭ ਜੇ ਇਹ ਚੀਜ਼ਾਂ ਤੁਸੀਂ ਕੰਪਲੀਟ ਕਰ ਦੋਗੇ, ਮੇਰਾ ਮੰਨਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿੱਦਾਂ ਮੈਡੀ ਮੈਡੀਕਲ ਦੀ, ਸਰ ਇੱਕ ਸਰ ਇੱਕ ਮਿੰਟ ਸਰ, ਜੈਸੇ ਮੈਡੀਸਨ ਦੀ ਮੈਡੀਕਲ ਸਿਟੀ ਬਣਾਉਣਾ ਚਾਹੁੰਦੇ ਆ, IT hub ਬਣਾਉਣਾ ਚਾਹੁੰਦੇ ਆ, ਸਰ ਹਰ ਰੇਲਵੇ ਹੀ है सर, इसको लिए रेलवे स्टेशन तो नया होना ही चाहिए, साथ में ये सर्किट भी कंप्लीट होने चाहिए।
धन्यवाद। डॉक्टर रवि नारायण बेरा जी, जीरो जीरो our में एक ही विषय उठाया जाता है और आप कई विषयों का समावेश कर रहे हैं।
आपका बहुत बहुत धन्यवाद।
डॉक्टर रवि।